Punjab ਨੂੰ ਇੱਕ ਵਾਰੀ ਜ਼ਰੂਰ ਮੌਕਾ ਦਿਓ। ਬਸ ਕੈਨੇਡਾ ਜਾਣ ਨਾਲੋਂ ਜਾਂ ਬਾਹਰ ਜਾਣ ਨਾਲੋਂ ਨਾ, ਇੱਕ ਵਾਰੀ ਇੱਧਰ ਆਪਦਾ ਕੰਮ ਸ਼ੁਰੂ ਕਰਕੇ ਦੇਖੋ। ਕਿਸੇ ਦੇ ਅੰਡਰ ਨਹੀਂ, ਆਪਦਾ ਕੰਮ ਕਰੋ। ਜੋ ਕਰਨਾ ਹੈ ਨਾ ਜ਼ਿੰਦਗੀ 'ਚ ਕਰ ਦਿਓ, ਜ਼ਿਆਦਾ ਸੋਚੋ ਨਾ। ਜੇ ਚਾਰ ਬੰਦਿਆਂ ਕੋਲ ਸਲਾਹ ਲਓਗੇ ਨਾ, ਅੱਡ ਅੱਡ ਸਾਰੇ ਸਲਾਹ ਦੇਣਗੇ। ਜੇ ਤੁਸੀਂ ਫੇਲ ਵੀ ਹੁੰਦੇ ਹੋ, ਐਕਸਪੀਰੀਅੰਸ ਤਾਂ ਮਿਲੂਗਾ ਨਾ, ਐਕਸਪੀਰੀਅੰਸ ਮਿਲੂਗਾ, ਤੁਸੀਂ ਅਗਲਾ ਕੰਮ ਛੇੜੋ। ਤੁਸੀਂ ਬਸ ਕੰਮ ਕਰੋ ਬਸ। ਆਪਣੀ ਕਿਰਤ ਕਰਨੀ ਹੈ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ ਸਭ ਤੋਂ ਪਹਿਲਾਂ ਤਾਂ। ਤੇ ਬਸ ਆਪਣਾ ਕੰਮ ਕਰੋ ਤੇ ਦੁਨੀਆ ਦੀ ਫਿਕਰ ਕਰਨ ਦੀ ਲੋੜ ਨਹੀਂ ਹੈ ਬਸ। ਇੱਧਰੋਂ ਹੀ Law ਦੀ ਪੜ੍ਹਾਈ ਕਰੀ ਹੈ, ਹਲੇ ਵੀ ਮੈਂ ਜਾਂਦਾ ਰਹਿੰਦਾ ਹੋਸਟਲ ਆਪਣੇ ਦੋਸਤਾਂ ਕੋਲ। ਤੇ ਇੱਧਰ ਮੈਂ ਹੁਣੇ ਹੀ ਪਾਸ ਆਊਟ ਹੋਇਆ, ਸਵੇਰੇ practice ਕਰਦਾ ਤੇ ਸ਼ਾਮੀ ਆਪਣਾ ਕੰਮ ਕਰ ਰਿਹਾ। ਉਹਨਾਂ ਦਾ ਕਮੈਂਟ ਸੀਗਾ Law ਕਰਕੇ ਇਹੀ ਕਰਨਾ ਸੀਗਾ, ਕਿਉਂਕਿ ਉਹਨਾਂ ਐਕਚੁਅਲੀ ਕਮੈਂਟ ਕਰ ਸਕਦੇ ਨੇ। ਪੈਸੇ ਜੇ ਮੈਂ 10 ਰੁਪਏ ਵੀ ਮੰਗੂਗਾ, ਉਹਨਾਂ ਨੇ ਦੇਣੇ ਨਹੀਂ, ਤਾਂ ਪੈਸੇ ਮੈਨੂੰ ਕੋਈ ਦੇਊਗਾ ਨਹੀਂ, ਤਾਂ ਮੈਂ ਕੰਮ ਕਰਨ 'ਚ ਕਿਉਂ ਫਿਰ ਮੈਂ ਸੁਣਾ ਹੀ ਕਿਉਂ ਕਿਸੇ ਦੀ? Punjab ਦੀ ਇੱਧਰ ਜਵਾਨੀ ਖਾਲੀ ਹੋ ਰਹੀ ਹੈ। ਤੁਸੀਂ ਬਿਹਾਰ ਦੇ ਲੋਕ ਦੇਖੋ, ਆਹ ਸਾਹਮਣੇ ਬਿਹਾਰੀ ਭਾਜੀ ਨੇ, ਆਪਣੇ ਭਰਾ ਨੇ, ਇਹਨਾਂ ਨੇ ਵੀ ਇੱਧਰ ਕਾਰਟ ਲਾਈ, ਹੁਣ ਇਹਨਾਂ ਦੇ ਕੋਲ ਪਲਾਟ ਵੀ ਹੈ, ਸਾਰਾ ਕੁਝ ਹੈ, ਹੋਰ ਵੀ ਮੇਰੇ ਬਿਹਾਰੀ ਭਾਈਆਂ ਕੋਲ ਹੈ, ਤਾਂ ਆਪਾਂ ਪੰਜਾਬੀ ਵੀ ਕਰ ਸਕਦੇ ਹਾਂ, ਆਪਾਂ ਕਾਹਨੂੰ ਪਿੱਛੇ ਰਹੀਏ? ਹੈ ਦਸਵੰਧ ਦੀ, ਮੇਰੀ ਦਾਦੀ ਜੀ ਤੋਂ ਉਹਨਾਂ ਨੇ ਮੈਨੂੰ ਪਾਠ ਸਿਖਾਇਆ ਜਪਜੀ ਸਾਹਿਬ ਤੇ ਰਾਸ ਸਾਹਿਬ, ਜਿੰਨਾ ਵੀ ਮਤਲਬ ਕੰਠ ਹੈ, ਪਰ ਜੇ ਸਾਰੀ ਜਿਹੜੀ ਸਿੱਖਿਆ ਉਹ ਮੰਮਾ ਪਾਪਾ ਤੋਂ ਹੀ ਹੈ ਦਸਵੰਧ ਦੀ। ਬਸ ਇਹੀ ਸੁਪਨਾ, ਕਿਸੇ ਅੱਗੇ ਕਦੀ ਜ਼ਿੰਦਗੀ 'ਚ ਹੱਥ ਨਾ ਅੱਡਣੇ ਪੈਣ, ਚਾਹੇ ਉਮਰ ਇੱਕ ਦਿਨ ਦੀ ਹੋਵੇ ਬਸ, ਪਰ ਹੱਥ ਨਾ ਅੱਡਣੇ ਪੈਣ, ਬਸ ਇੰਨਾ ਕੁ ਸੁਪਨਾ ਹੈ ਬਸ। ਰੱਬ 'ਚ ਹੀ ਸਾਰੇ ਯਕੀਨ ਕਰਦਾ ਮੈਂ, ਉਹਨੇ ਹੀ ਚਲਾਉਣਾ, ਉਹਨੇ ਹੀ ਸਰੀਰ ਦਿੱਤਾ ਹੈ। ਮਤਲਬ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਉਹਦੇ ਹੁਕਮ ਤੋਂ ਬਾਹਰ ਤਾਂ ਕੁਝ ਵੀ ਨਹੀਂ ਹੈਗਾ। ਜੇ ਆਪਾਂ ਬਾਹਰ ਜਾ ਕੇ 20-25 ਲੱਖ ਕਰਜ਼ਾ ਲੈ ਕੇ ਕਰ ਸਕਦੇ ਹਾਂ, ਇੱਧਰ ਮੈਂ 40-50 ਹਜ਼ਾਰ ਤੋਂ ਸਟਾਰਟ ਕਰਿਆ, ਤਾਂ ਆਪਾਂ ਵੀ ਕਰ ਸਕਦੇ ਹਾਂ। ਮੇਰਾ ਤਾਂ ਪਲਾਨ ਹੀ ਬਾਹਰ ਜਾਣ ਦਾ ਸੀਗਾ ਐਕਚੁਅਲੀ ਪਹਿਲਾਂ, ਤੇ ਮੈਂ ਆਇਲਸ ਆਪਣੀ ਡਰੋਪ ਕਰਤੀ। ਮਤਲਬ ਐ ਹੁਣ ਲੋਕੀ ਕਹਿਣਗੇ ਕਿ ਤੂੰ ਆਇਲਸ ਦਾ ਪੇਪਰ ਨਹੀਂ ਦਿੱਤਾ, ਤੈਨੂੰ ਆਉਂਦੀ ਨਹੀਂ ਸੀਗੀ। ਮੈਂ ਕੋਚਿੰਗ ਲਈ, ਮੈਂ ਪੇਪਰ ਮੇਰੇ ਕੋਲ 17,000 ਘਰਦਿਆਂ ਨੇ ਦਿੱਤਾ ਸੀਗਾ, ਪਰ ਮੈਂ ਇੱਧਰ ਲਾਤਾ ਕਾਰਟ ਤੇ। ਰਿਸ਼ਤੇਦਾਰਾਂ ਦੀ ਤਾਂ ਮੈਂ ਸ਼ੁਰੂ ਤੋਂ ਹੀ ਪਰਵਾਹ ਨਹੀਂ ਕਰਦਾ। ਮੰਮਾ ਨੂੰ ਹੁੰਦਾ ਕਿ ਮੈਂ ਥੋੜ੍ਹੀ ਬਣਾ ਕੇ ਰੱਖਾਂ, ਪਰ ਜਿਹੜਾ ਸਾਰੇ ਰਿਸ਼ਤੇਦਾਰ ਨਹੀਂ ਮਾੜੇ ਹੁੰਦੇ, ਜਿਹੜਾ ਆਪਣੀ ਸਪੋਰਟ 'ਚ ਹੈ ਆਪਾਂ ਹਮੇਸ਼ਾ ਉਹਨੂੰ ਨਾਲ ਖੜ੍ਹੇ ਹਾਂ। ਤੇ ਪਰ ਜਿਹੜਾ ਐਂਟੀ ਬੋਲੂਗਾ ਫਿਰ ਉਹਨੂੰ ਜਵਾਬ ਤਾਂ ਮੈਂ ਦੇ ਹੀ ਦਿੰਦਾ ਹੁੰਦਾ।
ਇਸ ਵੇਲੇ ਅਸੀਂ ਪਟਿਆਲਾ ਦੇ ਅਰਬਨ ਅਸਟੇਟ ਫੇਜ਼ 2 ਦੇ ਫਲਾਈਓਵਰ ਦੇ ਨੀਚੇ ਖੜੇ ਹੋਏ ਹਾਂ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਇੱਕ ਵੀਡੀਓ ਵੇਖ ਰਹੇ ਹੋ ਜਿਸ ਦੇ ਵਿੱਚ ਇੱਕ ਨੌਜਵਾਨ ਆਪਣਾ ਕਾਰਟ ਲਗਾਉਂਦਾ ਹੈ। ਉਸਨੇ ਹਾਲਾਂਕਿ Law ਦੀ ਪੜ੍ਹਾਈ ਕੀਤੀ ਹੋਈ ਹੈ ਔਰ Law ਦੀ ਪੜ੍ਹਾਈ ਕਰਨ ਦੇ ਬਾਵਜੂਦ ਉਹ ਸ਼ਰਮ ਨਹੀਂ ਕਰਦਾ, ਸ਼ਰਮ ਮਹਿਸੂਸ ਨਹੀਂ ਕਰਦਾ ਔਰ ਹੱਥੀਂ ਕਿਰਤ ਕਰਕੇ ਉਹ ਰੋਜ਼ੀ ਰੋਟੀ ਦੇ ਲਈ ਕੰਮ ਕਰ ਰਿਹਾ ਹੈ। ਹਾਲਾਂਕਿ ਵੀਡੀਓ JBS Athwal ਵੀਰ ਉਹਨਾਂ ਨੇ ਸ਼ੂਟ ਕੀਤੀ, ਬਹੁਤ ਸੋਹਣਾ ਕੰਮ ਵੀਰ ਹੋਣੀ ਵੀ ਕਰ ਰਹੇ ਨੇ। ਉਹਨਾਂ ਦੀ ਵੀਡੀਓ ਨੂੰ ਬਹੁਤ ਸਾਰੇ ਲੋਕਾਂ ਨੇ ਸਰਾਹਿਆ, ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ ਉਸ ਨੂੰ ਸ਼ੇਅਰ ਕੀਤਾ। ਤਾਂ ਅਸੀਂ ਵੀ ਸੋਚਿਆ ਕਿ ਹਰਮਨ ਦੇ ਨਾਲ ਗੱਲਬਾਤ ਕੀਤੀ ਜਾਵੇ ਔਰ ਹਰਮਨ ਦੀ ਕਹਾਣੀ ਨੂੰ ਹੋਰ ਲੋਕਾਂ ਤੱਕ ਵੀ ਪਹੁੰਚਾਇਆ ਜਾਵੇ। ਹਰਮਨ ਸਾਡੇ ਨਾਲ ਮੌਜੂਦ ਨੇ, ਤੁਸੀਂ ਵੇਖ ਸਕਦੇ ਹੋ ਕਾਰਟ ਆਪਣਾ ਇਹਨਾਂ ਨੇ ਆ ਕੇ ਸ਼ੁਰੂ ਕੀਤਾ ਹੀ ਹੈ। ਔਰ ਸੋਸ਼ਲ ਮੀਡੀਆ ਦੀ ਪਾਵਰ ਕਿੰਨੀ ਹੁੰਦੀ ਹੈ, ਸੋਸ਼ਲ ਮੀਡੀਆ ਦੀ ਪਾਵਰ ਤੁਸੀਂ ਦੇਖੋ ਕਿੰਨੀ ਹੈ ਕਿ ਅੱਜ ਇਹਨਾਂ ਦੇ ਕੋਲ ਹੁਣ ਕਸਟਮਰਸ ਦੇਖੋ, ਇਹਨਾਂ ਦੇ ਕਾਰਟ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿੰਨੇ ਆ ਕੇ ਖੜੇ ਹੋ ਗਏ ਨੇ। ਪਹਿਲਾਂ ਗੱਲਬਾਤ ਕਰਦੇ ਹਾਂ ਹਰਮਨ ਨਾਲ। ਹਰਮਨ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ?
ਵਧੀਆ ਭਾਜੀ, ਤੁਸੀਂ ਦੱਸੋ?
ਬਹੁਤ ਵਧੀਆ। ਮੋਟੀਵੇਸ਼ਨ ਬਣੇ ਹੋਏ ਤੁਸੀਂ ਪੰਜਾਬ ਦੇ ਨੌਜਵਾਨਾਂ ਵਾਸਤੇ। ਕੁਝ ਹੀ ਘੰਟਿਆਂ ਦੇ ਵਿੱਚ ਤੁਹਾਡੀ ਵੀਡੀਓ ਇੰਨੀ ਵਾਇਰਲ ਹੋ ਜਾਂਦੀ ਹੈ ਕਿ ਹਰ ਕੋਈ ਉਸ ਨੂੰ ਪਸੰਦ ਕਰ ਰਿਹਾ ਔਰ ਹਰ ਕੋਈ ਕਹਿ ਰਿਹਾ ਕਿ ਪੰਜਾਬ ਰਹਿ ਕੇ ਵੀ ਕੰਮ ਹੋ ਸਕਦਾ।
ਬਿਲਕੁਲ ਭਾਜੀ, ਪੰਜਾਬ ਰਹਿ ਕੇ ਹਮੇਸ਼ਾ ਕੰਮ ਹੋ ਸਕਦਾ ਹੈ। ਆਪਾਂ ਪੰਜਾਬ ਰਹਿ ਕੇ ਨਾ ਕੰਮ ਕਰਨਾ ਨਹੀਂ ਚਾਹੁੰਦੇ, ਆਪਾਂ ਬਾਹਰ ਜਾਣਾ ਚਾਹੁੰਦੇ ਹਾਂ। ਜੋ ਆਪਾਂ ਇੱਕ ਵਾਰੀ ਪੰਜਾਬ ਨੂੰ ਮੌਕਾ ਜ਼ਰੂਰ ਦਈਏ, ਪੰਜਾਬ ਦੇ ਲੋਕ ਤੁਹਾਨੂੰ ਜ਼ਰੂਰ ਸਪੋਰਟ ਕਰਨਗੇ, ਤੁਹਾਡੇ ਨਾਲ ਖੜਨਗੇ।
ਹਰਮਨ, ਆਪਣੇ ਬਾਰੇ ਦੱਸੋ ਪਹਿਲਾਂ ਤਾਂ, ਤੁਹਾਡੇ ਬਾਰੇ ਜਾਣਨਾ ਚਾਹਾਂਗੇ। advocate ਸਿੰਘ ਕਰਕੇ ਤੁਸੀਂ ਆਪਣੀ ਕਾਰਟ ਦਾ ਨਾਮ ਰੱਖਿਆ ਹੈ। advocate ਦੀ ਪੜ੍ਹਾਈ ਕਦੋਂ ਕੀਤੀ ਔਰ ਕਿਵੇਂ ਜ਼ਿਹਨ ਦੇ ਵਿੱਚ ਆਉਂਦਾ ਕਿ ਨਾਲ ਨਾਲ practice ਦੇ ਤੁਸੀਂ ਇਹ ਵੀ ਕੰਮ ਕਰਨਾ ਹੈ?
ਮੈਂ ਹੁਣੇ ਹੀ 2023 ਚ ਪੰਜਾਬੀ ਯੂਨੀਵਰਸਿਟੀ ਤੋਂ ਪਾਸ ਹੋਇਆ। ਤੇ ਇੱਕ ਮਿੰਟ।
ਤਾਂ ਆਰਡਰ ਦੇ ਰਹੇ ਨੇ, ਕਸਟਮਰਸ ਆ ਰਹੇ ਨੇ, ਗੱਲਬਾਤ ਜਿਹੜੀ ਹੈ ਉਹਨਾਂ ਦੇ ਨਾਲ ਵੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਉਹ ਦੇਖੋ, ਨਾਲ ਉਹਨਾਂ ਨੂੰ ਆ ਕੇ ਲੋਕੀ ਸੈਲੀਬ੍ਰੇਟ ਕਰ ਰਹੇ ਨੇ, ਉਹਨਾਂ ਨੂੰ ਗੁੱਡ ਵਿਸ਼ਿਜ਼ ਦੇ ਕੇ ਜਾ ਰਹੇ ਨੇ। ਤਾਂ ਇਹ ਸਾਡੇ ਲੋਕ ਨੇ, ਇਹ ਸਾਡੇ ਪੰਜਾਬੀ ਨੇ, ਤਾਂ ਉਹਨਾਂ ਨੂੰ ਦੁਆਵਾਂ ਦੇ ਰਹੇ ਨੇ, ਉਹਨਾਂ ਨੂੰ ਕਹਿ ਰਹੇ ਨੇ ਕਿ ਚੰਗਾ ਕੰਮ ਕਰ ਰਹੇ ਹੋ। ਕੀ ਅੰਕਲ ਜੀ ਬਲੇਸਿੰਗਸ ਦੇ ਕੇ ਗਏ ਨੇ?
ਹਾਂਜੀ, ਬਲੇਸਿੰਗਸ ਦੇ ਰਹੇ ਸੀਗੇ, ਕਹਿ ਰਹੇ ਬਹੁਤ ਵਧੀਆ ਕੰਮ ਕਰ ਰਹੇ ਆ, ਚੱਕੇ ਰੱਖ।
ਚਲੋ, ਕੀ ਬਾਤ ਹੈ। ਮਤਲਬ ਇਹ ਚੀਜ਼ ਮੈਨੂੰ ਲੱਗਦਾ ਇਹ ਹੋਰ ਬੰਦੇ 'ਚ ਮੋਟੀਵੇਸ਼ਨ ਹਰਮਨ ਪੈਦਾ ਕਰ ਦਿੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਵੀ ਕਈਆਂ ਤੋਂ ਮੋਟੀਵੇਸ਼ਨ ਲੈਣਾ, ਹੋਰ ਵੀ ਇੱਕ ਨਮਰੂਪ ਵੀਰ ਹੈ ਇੰਸਟਾ ਤੇ, ਉਹ ਵੀ ਮੇਰੀ ਮੋਟੀਵੇਸ਼ਨ ਹੈ। ਬਾਕੀ ਦਿਲਜੀਤ ਵੀਰਾ ਤਾਂ ਹੋ ਹੀ ਗਿਆ, ਕਿਉਂਕਿ ਆਪਣੀ ਕਿਰਤ ਕਰਨੀ ਹੈ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ ਸਭ ਤੋਂ ਪਹਿਲਾਂ ਤਾਂ। ਤੇ ਬਸ ਆਪਣਾ ਕੰਮ ਕਰੋ ਤੇ ਦੁਨੀਆ ਦੀ ਫਿਕਰ ਕਰਨ ਦੀ ਲੋੜ ਨਹੀਂ ਹੈ ਬਸ, ਪਰ ਕੰਮ ਪੰਜਾਬ 'ਚ ਰਹਿ ਕੇ ਕਰੋ, ਇੱਧਰ ਦੀ ਇਕਨੋਮੀ ਵਧਾਓ, ਮੇਰਾ ਮੰਨਣਾ ਇਹ ਹੈ।
ਅੱਛਾ, ਤੁਹਾਡੇ ਬਾਰੇ ਆਪਾਂ ਗੱਲ ਕਰ ਰਹੇ ਸੀ, 2023 ਦੇ ਵਿੱਚ ਤੁਸੀਂ ਪੰਜਾਬੀ ਯੂਨੀਵਰਸਿਟੀ, ਜਿਸ ਪੰਜਾਬੀ ਯੂਨੀਵਰਸਿਟੀ ਦੇ ਤੁਸੀਂ ਬਿਲਕੁਲ ਠੀਕ ਕੁਝ ਹੀ ਦੂਰੀ ਦੇ ਉੱਤੇ ਖੜੇ ਹੋਏ ਹੋ, ਇੱਥੇ ਹੀ ਤੁਸੀਂ ਸਾਰੀ ਆਪਣੀ Law ਦੀ ਪੜ੍ਹਾਈ?
ਬਿਲਕੁਲ ਬਿਲਕੁਲ, ਇੱਧਰੋਂ ਹੀ Law ਦੀ ਪੜ੍ਹਾਈ ਕਰੀ ਹੈ। ਹਲੇ ਵੀ ਮੈਂ ਜਾਂਦਾ ਰਹਿੰਦਾ ਹੋਸਟਲ ਆਪਣੇ ਦੋਸਤਾਂ ਕੋਲ, ਤੇ ਇੱਧਰ ਮੈਂ ਹੁਣੇ ਹੀ ਪਾਸ ਆਊਟ ਹੋਇਆ, ਸਵੇਰੇ practice ਕਰਦਾ ਤੇ ਸ਼ਾਮੀ ਆਪਣਾ ਕੰਮ ਕਰ ਰਿਹਾ। ਹਾਂਜੀ ਸਰ।
ਔਰ ਤੁਸੀਂ ਉਹ ਵੀਡੀਓ 'ਚ ਦੱਸ ਰਹੇ ਸੀਗੇ ਕਿ ਮੰਮਾ ਪਾਪਾ ਨੂੰ ਇਹ ਦੱਸਿਆ ਨਹੀਂ, ਉਹਨਾਂ ਦੀ ਐਨੀਵਰਸਰੀ ਸੀਗੀ, ਗਿਫਟ ਦੇਤਾ? ਗਿਫਟ ਦੇਤਾ ਉਹਨਾਂ ਨੂੰ?
ਗਿਫਟ ਤਾਂ ਹਾਲੇ ਗਿਫਟ ਤਾਂ ਨਹੀਂ ਦਿੱਤਾ, ਗਿਫਟ ਮੈਂ ਦਊਂਗਾ। ਬਸ ਇਹ ਦੱਸਤਾ ਕਿ ਮੈਂ ਕੰਮ ਸ਼ੁਰੂ ਕਰਿਆ ਤੇ ਮੰਮਾ ਪਾਪਾ ਬਹੁਤ ਖੁਸ਼ ਹੋਏ ਆ। ਗੁਲਾਬ ਜਾਮੁਨ ਦਾ ਡੱਬਾ ਲੈ ਕੇ ਆਏ ਸੀਗੇ ਅੱਜ ਘਰੇ ਮੇਰੇ ਲਈ ਸਪੈਸ਼ਲ, ਤੇ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਮੈਂ ਕੰਮ ਸ਼ੁਰੂ ਕਰਿਆ।
ਅੱਛਾ, ਤਾਂ ਰਿਐਕਸ਼ਨ ਕੀ ਸੀ, ਫਸਟ ਰਿਐਕਸ਼ਨ? ਮੈਨੂੰ ਲੱਗਦਾ ਮੰਮਾ ਪਾਪਾ ਨੂੰ ਤੁਹਾਡੇ ਵੀਡੀਓ ਪਹੁੰਚ ਹੀ ਗਈ ਹੋਣੀ ਹੈ।
ਮੰਮਾ ਪਾਪਾ ਨੂੰ ਮੇਰੇ ਬਹੁਤ ਜ਼ਿਆਦਾ ਵਧੀਆ ਲੱਗਿਆ। ਹਾਂਜੀ, ਉਹ ਬਹੁਤ ਖੁਸ਼ ਸੀਗੇ ਕਿ ਬਸ ਮੇਰਾ ਮੁੰਡਾ ਸਕਸੈਸਫੁਲ ਹੈ। ਮੰਮਾ ਕਹਿੰਦੇ ਮੈਂ ਦੁਨੀਆ ਤੋਂ ਕੀ ਲੈਣਾ, ਬਸ ਤੂੰ ਆਪਦਾ ਕੰਮ ਕਰੀ ਚੱਲ। ਮੰਮਾ ਬਹੁਤ ਖੁਸ਼ ਸੀਗੇ, ਪਾਪਾ ਵੀ।
ਹਾਂਜੀ।
ਔਰ ਹਰਮਨ, ਕਿਉਂਕਿ ਤੁਸੀਂ practice ਕਰ ਰਹੇ ਹੋ, ਤਾਂ ਕਿਵੇਂ ਹੁਣ ਪ੍ਰੋਫੈਸ਼ਨ law ਦੇ ਵਿੱਚ ਹੀ ਅੱਗੇ ਪਰਸਿਊ ਕਰਨਾ ਹੈ ਜਾਂ food ਲਾਈਨ ਦੇ ਵਿੱਚ, food ਬਿਜ਼ਨਸ ਦੇ ਵਿੱਚ ਕਿਵੇਂ ਤੁਹਾਡਾ ਇੰਟਰਸਟ ਆਇਆ?
ਨਹੀਂ, law ਦੇ ਵਿੱਚ ਵੀ ਪਰਸਿਊ ਕਰਨਾ ਹੈ, ਪਰ ਉਧਰ ਨਾਲ ਨਾਲ practice ਕਰਨੀ ਹੈ। ਫਾਈਨੈਂਸਿਸ ਦੀ ਕਮੀ ਸੀਗੀ ਤੇ food ਦਾ ਕੰਮ ਮੈਨੂੰ ਆਂਦਾ ਵੀ ਸੀਗਾ, ਤਾਂ ਫਿਰ ਮੈਂ ਕਿਹਾ ਆਪਣਾ ਕੰਮ ਹੀ ਕਰੂੰਗਾ ਕਿੱਧਰ ਰੈਸਟੋਰੈਂਟ ਤੇ ਕੰਮ ਕਰਨ ਦੀ ਬਜਾਏ, ਤਾਂ ਮੈਂ ਆਪਦਾ ਹੀ ਛੋਟੀ ਕਾਰਟ ਤੋਂ ਸਟਾਰਟ ਕਰਿਆ ਕੰਮ।
ਤਾਂ ਤੁਸੀਂ ਸਿੱਖਿਆ ਵੀ ਪਹਿਲਾਂ ਕਿਤੇ, ਕੰਮ ਵੀ ਕੀਤਾ ਹੋਇਆ ਸੀ?
ਹਾਂਜੀ, ਮੈਂ ਸਬਵੇ ਕੰਮ ਕਰਿਆ ਹੋਇਆ। ਹਾਂਜੀ ਸਰ।
ਸਬਵੇ ਦੀ ਉਹ ਜਿਹੜੀਆਂ ਸਿੱਖੀਆਂ ਹੋਈਆਂ ਚੀਜ਼ਾਂ ਸੀਗੀਆਂ, ਇਹ ਤੁਹਾਨੂੰ ਇੱਥੇ ਬੈਨੀਫਿਟ ਪਹੁੰਚਾ ਰਹੀਆਂ ਨੇ। ਔਰ ਤੁਸੀਂ ਜ਼ਿਕਰ ਕਰ ਰਹੇ ਸੀ ਕਿਉਂ ਨਾ ਆਪਾਂ ਪੰਜਾਬ 'ਚ ਰਹਿ ਕੇ ਆਪਣੀ ਪੰਜਾਬ ਦੀ ਇਕੋਨੋਮੀ ਨੂੰ ਹੀ ਵਧਾਈਏ। ਬਾਹਰ ਜਾ ਕੇ ਆਪਾਂ ਕੰਮ ਤਾਂ ਕਰਦੇ ਹਾਂ, ਉੱਥੋਂ ਦੀ ਇਕੋਨੋਮੀ ਨੂੰ ਵਧਾਉਂਦੇ ਹਾਂ, ਤਾਂ ਕਿਉਂ ਨਾ ਪੰਜਾਬ ਦੀ ਇਕੋਨੋਮੀ ਨੂੰ ਵਧਾਇਆ ਜਾਵੇ?
ਬਿਲਕੁਲ ਸਰ, ਪੰਜਾਬ ਦੀ ਇਕਨੋਮੀ ਨੂੰ ਵਧਾਉਣਾ, ਕਿਉਂਕਿ ਪੰਜਾਬ ਦੀ ਇੱਧਰ ਜਵਾਨੀ ਖਾਲੀ ਹੋ ਰਹੀ ਹੈ। ਤੁਸੀਂ ਬਿਹਾਰ ਦੇ ਲੋਕ ਦੇਖੋ, ਆ ਸਾਹਮਣੇ ਬਿਹਾਰੀ ਭਾਜੀ ਨੇ, ਆਪਣੇ ਭਰਾ ਨੇ, ਇਹਨਾਂ ਨੇ ਵੀ ਇੱਧਰ ਕਾਰਟ ਲਾਈ, ਹੁਣ ਇਹਨਾਂ ਦੇ ਕੋਲ ਪਲਾਟ ਵੀ ਹੈ, ਸਾਰਾ ਕੁਝ ਹੈ। ਹੋਰ ਵੀ ਮੇਰੇ ਬਿਹਾਰੀ ਭਾਈਆਂ ਕੋਲ ਹੈ, ਤਾਂ ਆਪਾਂ ਪੰਜਾਬੀ ਵੀ ਕਰ ਸਕਦੇ ਹਾਂ। ਆਪਾਂ ਕਾਹਨੂੰ ਪਿੱਛੇ ਰਹੀਏ? ਆਪਾਂ ਪੰਜਾਬ 'ਚ ਰਹਿ ਕੇ, ਜੇ ਆਪਾਂ ਬਾਹਰ ਜਾ ਕੇ 20-25 ਲੱਖ ਕਰਜ਼ਾ ਲੈ ਕੇ ਕਰ ਸਕਦੇ ਹਾਂ, ਇੱਧਰ ਮੈਂ 40-50 ਹਜ਼ਾਰ ਤੋਂ ਸਟਾਰਟ ਕਰਿਆ, ਤਾਂ ਆਪਾਂ ਵੀ ਕਰ ਸਕਦੇ ਹਾਂ।
ਤੁਹਾਡੇ ਜ਼ਿਹਨ 'ਚ ਕਦੀ ਆਇਆ, ਕਿਉਂਕਿ ਨਾਲ ਦੇ ਦੋਸਤ ਯਾਰ ਤਾਂ ਬਾਹਰ ਗਏ ਹੋਣਗੇ ਜ਼ਰੂਰ, ਤੁਹਾਡੇ ਵੀ ਕਦੀ ਜ਼ਿਹਨ 'ਚ ਆਇਆ, ਉਹਨਾਂ ਨੇ ਕਿਹਾ ਕਿ ਤੂੰ ਵੀ ਬਾਹਰ ਆ ਜਾ?
ਮੇਰਾ ਤਾਂ ਪਲਾਨ ਹੀ ਬਾਹਰ ਜਾਣ ਦਾ ਸੀਗਾ ਐਕਚੁਅਲੀ ਪਹਿਲਾਂ, ਤੇ ਮੈਂ ਆਇਲਸ ਆਪਣੀ ਡਰੋਪ ਕਰਤੀ। ਮਤਲਬ ਐ ਹੁਣ ਲੋਕੀ ਕਹਿਣਗੇ ਕਿ ਤੂੰ ਆਇਲਸ ਦਾ ਪੇਪਰ ਨਹੀਂ ਦਿੱਤਾ, ਤੈਨੂੰ ਆਉਂਦੀ ਨਹੀਂ ਸੀਗੀ। ਮੈਂ ਕੋਚਿੰਗ ਲਈ, ਮੈਂ ਪੇਪਰ ਮੇਰੇ ਕੋਲ 17,000 ਘਰਦਿਆਂ ਨੇ ਦਿੱਤਾ ਸੀਗਾ, ਪਰ ਮੈਂ ਇੱਧਰ ਲਾਤਾ ਕਾਰਟ ਤੇ। ਮੈਂ ਕਿਹਾ ਨਹੀਂ, ਬਾਹਰ ਨਹੀਂ ਜਾਊਂਗਾ ਮੈਂ, ਇੱਧਰ ਕੰਮ, ਮੈਂ ਰਿਸਕ ਲਿਆ ਆਪਣੀ ਲਾਈਫ 'ਚ, ਤੇ ਸਕਸੈਸਫੁਲ ਹੋਣ ਲਈ ਰਿਸਕ ਲੈਣਾ ਜ਼ਰੂਰੀ ਹੈ। ਹਾਲੇ ਫਾਈਨੈਂਸਿਸ ਤਾਂ ਨਹੀਂ ਮੇਰੇ ਕੋਲ ਆਏ, ਸਿਰਫ ਹਾਲੇ ਫੇਮਸ ਹੀ ਹੋਇਆ ਮੈਂ, ਪਰ ਹੌਲੀ ਹੌਲੀ ਰੱਬ ਆਪੇ ਸੈੱਟ ਕਰ ਦੂਗਾ ਕੰਮ।
ਅੱਛਾ, ਤੁਸੀਂ ਇੱਕ ਸਟੋਰੀ ਪਾਈ ਹੋਈ ਸੀਗੀ, ਕਿਸੇ ਤੁਹਾਡੇ ਰਿਸ਼ਤੇਦਾਰ ਨੇ ਕਮੈਂਟ ਕੀਤਾ ਕਿ law ਕਰਕੇ ਇਹੀ ਕਰਨਾ ਸੀਗਾ, ਉਹ ਕੀ ਗੱਲ ਸੀਗੀ? ਫਿਰ ਹੁਣ ਜਦੋਂ ਇਹ ਤਸਵੀਰ ਉਹਨੇ ਇਹ ਵੀ ਦੇਖੀ ਹੋਊਗੀ ਤਾਂ ਮੈਨੂੰ ਲੱਗਦਾ ਉਹ ਪਛਤਾਉਂਦਾ ਵੀ ਹੋਊਗਾ ਕਿ ਮੈਸੇਜ ਗਲਤ ਕਰਤਾ।
ਰਿਸ਼ਤੇਦਾਰਾਂ ਦੀ ਤਾਂ ਮੈਂ ਸ਼ੁਰੂ ਤੋਂ ਹੀ ਪਰਵਾਹ ਨਹੀਂ ਕਰਦਾ। ਮੰਮਾ ਨੂੰ ਹੁੰਦਾ ਕਿ ਮੈਂ ਥੋੜ੍ਹੀ ਬਣਾ ਕੇ ਰੱਖਾਂ, ਪਰ ਜਿਹੜਾ ਸਾਰੇ ਰਿਸ਼ਤੇਦਾਰ ਨਹੀਂ ਮਾੜੇ ਹੁੰਦੇ, ਜਿਹੜਾ ਆਪਣੀ ਸਪੋਰਟ 'ਚ ਹੈ ਆਪਾਂ ਹਮੇਸ਼ਾ ਉਹਨੂੰ ਨਾਲ ਖੜ੍ਹੇ ਹਾਂ। ਤੇ ਪਰ ਜਿਹੜਾ ਐਂਟੀ ਬੋਲੂਗਾ ਫਿਰ ਉਹਨੂੰ ਜਵਾਬ ਤਾਂ ਮੈਂ ਦੇ ਹੀ ਦਿੰਦਾ ਹੁੰਦਾ, ਤੁਸੀਂ ਦੇਖ ਹੀ ਲਿਆ ਇੰਸਟਾ 'ਤੇ ਬਸ।
ਤਾਂ ਉਹਦਾ ਕੀ ਕਮੈਂਟ ਕੀ ਸੀਗਾ?
ਉਹਨਾਂ ਦਾ ਕਮੈਂਟ ਸੀਗਾ law ਕਰਕੇ ਇਹੀ ਕਰਨਾ ਸੀਗਾ, ਕਿਉਂਕਿ ਉਹਨੇ ਐਕਚੁਅਲੀ ਕਮੈਂਟ ਕਰ ਸਕਦੇ ਨੇ। ਪੈਸੇ ਜੇ ਮੈਂ 10 ਰੁਪਏ ਵੀ ਮੰਗੂਗਾ ਉਹਨਾਂ ਨੇ ਦੇਣੇ ਨਹੀਂ, ਤਾਂ ਪੈਸੇ ਮੈਨੂੰ ਕੋਈ ਦੇਊਗਾ ਨਹੀਂ, ਤਾਂ ਮੈਂ ਕੰਮ ਕਰਨ 'ਚ ਕਿਉਂ ਫਿਰ ਮੈਂ ਸੁਣਾ ਹੀ ਕਿਉਂ ਕਿਸੇ ਦੀ? ਬਸ ਇੱਧਰ ਗੱਲ ਹੈ।
ਔਰ ਪੰਜਾਬ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਤੁਹਾਨੂੰ ਦੇਖ ਕੇ, ਤੁਸੀਂ ਵੀ ਕਿਸੇ ਨੂੰ ਦੇਖ ਕੇ ਤੁਹਾਡੇ ਅੰਦਰ ਮੋਟੀਵੇਸ਼ਨ ਆਈ ਹੈ ਔਰ ਸ਼ਾਇਦ ਤੁਹਾਨੂੰ ਦੇਖ ਕੇ ਬਹੁਤੇ ਦੇ ਅੰਦਰ ਮੋਟੀਵੇਸ਼ਨ ਆਊਗੀ। ਕੀ ਸੁਨੇਹਾ ਕੀ ਹੈ ਉਹਨਾਂ ਨੂੰ ਤੁਹਾਡਾ?
ਮੈਂ ਪੰਜਾਬ ਦੇ ਨੌਜਵਾਨਾਂ ਨੂੰ ਤਾਂ ਇਹੀ ਕਹਿਣਾ ਚਾਹੁੰਦਾ ਬਈ ਪੰਜਾਬ ਨੂੰ ਇੱਕ ਵਾਰੀ ਜ਼ਰੂਰ ਮੌਕਾ ਦਿਓ। ਬਸ ਕੈਨੇਡਾ ਜਾਣ ਨਾਲੋਂ ਜਾਂ ਬਾਹਰ ਜਾਣ ਨਾਲੋਂ ਨਾ ਇੱਕ ਵਾਰੀ ਇੱਧਰ ਆਪਦਾ ਕੰਮ ਸ਼ੁਰੂ ਕਰਕੇ ਦੇਖੋ, ਕਿਸੇ ਦੇ ਅੰਡਰ ਨਹੀਂ, ਆਪਦਾ ਕੰਮ ਕਰੋ। ਜੋ ਜੋ ਕਰਨਾ ਨਾ ਜ਼ਿੰਦਗੀ 'ਚ ਕਰ ਦਿਓ, ਜ਼ਿਆਦਾ ਸੋਚੋ ਨਾ। ਜੇ ਚਾਰ ਬੰਦਿਆਂ ਕੋਲ ਸਲਾਹ ਲਓਗੇ ਨਾ, ਅੱਡ ਅੱਡ ਸਾਰੇ ਸਲਾਹ ਦੇਣਗੇ। ਜੇ ਤੁਸੀਂ ਫੇਲ ਵੀ ਹੁੰਦੇ ਹੋ, ਐਕਸਪੀਰੀਅੰਸ ਤਾਂ ਮਿਲੂਗਾ ਨਾ।
ਐਕਸਪੀਰੀਅੰਸ ਮਿਲੂਗਾ, ਤੁਸੀਂ ਅਗਲਾ ਕੰਮ ਛੇੜੋ, ਤੁਸੀਂ ਬਸ ਕੰਮ ਕਰੋ, ਬਸ ਮੈਂ ਇਹੀ ਸਲਾਹ ਦੇਣਾ ਚਾਹੁੰਦਾ।
ਹਰਮਨ, ਮਨ ਦੇ ਵਿੱਚ ਕੋਈ ਡਰ ਸੀਗਾ ਜਦੋਂ ਕਾਰਟ ਇਹ ਪਾਈ, ਕਿਉਂਕਿ ਘਰਦਿਆਂ ਨੂੰ ਨਹੀਂ ਪਤਾ ਸੀਗਾ, ਫਾਈਨੈਂਸਿਸ ਤੁਹਾਡੇ ਕੋਲ ਵੀ ਥੋੜੇ ਹੋਣਗੇ, ਪਾਕਟ ਮਨੀ ਦੇ ਵਿੱਚੋਂ ਕੁਝ ਜਾਂ ਇਕੱਠੇ ਕਰਕੇ ਕੁਝ ਤੁਸੀਂ ਜੋੜੇ ਹੋਣਗੇ, ਤਾਂ ਮਨ ਦੇ ਵਿੱਚ ਕੀ ਕੀ ਕੁਝ ਚੀਜ਼ਾਂ ਚੱਲ ਰਹੀਆਂ ਸੀ ਤੁਹਾਡੇ?
ਬਿਲਕੁਲ ਭਾਜੀ, ਮੈਨੂੰ ਸਭ ਤੋਂ ਵੱਡਾ ਫੇਲ ਹੋਣ ਦਾ ਡਰ ਸੀਗਾ, ਪਰ ਮੈਨੂੰ ਇਹ ਸੀਗਾ ਚਲੋ ਫੇਲ ਹੋ ਗਿਆ, ਪਰ ਜੇ ਮੈਂ ਨਾ ਕਰਦਾ ਮੇਰੇ ਮਨ 'ਚ ਰਹਿ ਜਾਂਦਾ ਕਿ ਮੈਂ ਕੰਮ ਕਰਿਆ ਹੀ ਨਹੀਂ। ਤਾਂ ਇਸ ਕਰਕੇ ਇਹ ਬਹੁਤ ਜ਼ਰੂਰੀ ਸੀਗਾ ਮੇਰੇ ਲਈ ਕਿ ਮੈਂ ਕਰਾਂ ਤੇ ਮੈਂ ਆਪਣੀ ਲਾਈਫ ਵਿੱਚ ਰਿਸਕ ਲਿਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤਾਂ ਰਿਸਕ ਲੈਣਾ ਤਾਂ ਜ਼ਰੂਰੀ ਹੈ ਇੱਕ ਵਾਰ।
ਮੈਨੂੰ ਤੁਹਾਡੀ ਕੋਈ ਬੜੀ ਗੱਲ ਸੋਹਣੀ ਲੱਗੀ, ਤੁਸੀਂ ਕਿਹਾ ਕਿ ਮੈਂ ਦਸਵੰਧ ਕੱਢਦਾ। ਅੱਜ ਕੱਲ੍ਹ ਇਹ ਸ਼ਬਦ ਹੀ ਸ਼ਾਇਦ ਅਸੀਂ ਆਪਣੀ ਹਿਸਟਰੀ ਦੇ ਵਿੱਚੋਂ, ਆਪਣੀ ਲਾਈਫ ਦੇ ਵਿੱਚੋਂ ਕੱਢ ਚੁੱਕੇ ਹਾਂ ਕਿ ਅਸੀਂ ਦਸਵੰਧ ਕੱਢਦੇ ਹਾਂ ਔਰ ਅਸੀਂ ਇਸ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਗੁਰੂ ਘਰ ਦੇ ਵੱਲ ਵੀ ਆਪਣੀ ਜਿਹੜੀ ਹੈ ਸ਼ਰਧਾ ਦਿਖਾਉਂਦੇ ਹਾਂ।
ਬਿਲਕੁਲ ਭਾਜੀ, ਉਹ ਸਿੱਖਿਆ ਤਾਂ ਮੈਨੂੰ ਪੇਰੈਂਟਸ ਤੋਂ ਹੀ ਹੈ ਦਸਵੰਧ ਦੀ। ਮੇਰੀ ਦਾਦੀ ਜੀ ਤੋਂ, ਉਹਨਾਂ ਨੇ ਮੈਨੂੰ ਪਾਠ ਸਿਖਾਇਆ ਜਪਜੀ ਸਾਹਿਬ ਤੇ ਰਾਜ ਸਾਹਿਬ, ਜਿੰਨਾ ਵੀ ਮਤਲਬ ਕੰਠ ਹੈ। ਪਰ ਜੇ ਸਾਰੀ ਜਿਹੜੀ ਸਿੱਖਿਆ ਉਹ ਮੰਮਾ ਪਾਪਾ ਤੋਂ ਹੀ ਹੈ ਦਸਵੰਧ ਦੀ, ਤਾਂ ਉਹ ਤਾਂ ਬਸ ਗੁਰੂ ਘਰ ਮੈਂ ਜਾਂਦਾ ਰਹਿੰਦਾ, ਤਾਂ ਉਹ ਚੰਗੀ ਆਦਤਾਂ ਨੇ ਕੁਛ।
ਮੈਡੀਟੇਸ਼ਨ ਕਰਦੇ ਹੋ, ਪਾਠ ਕਰਦੇ ਹੋ?
ਮੈਡੀਟੇਸ਼ਨ ਜ਼ਿਆਦਾ ਤਾਂ ਨਹੀਂ ਕਰਦਾ, ਪਰ ਪਾਠ ਜ਼ਰੂਰ ਕਰਦਾ ਜਦੋਂ ਵੀ ਮੈਨੂੰ ਟਾਈਮ ਲੱਗੇ। ਹਾਂਜੀ।
ਔਰ ਤੁਸੀਂ ਦੇਖੋਗੇ ਆ ਨਾਲ ਬਹੁਤ ਸਾਰੇ ਕਸਟਮਰਸ ਜਿਹੜੇ ਨੇ ਉਹ ਇਸ ਵੇਲੇ ਇੱਥੇ ਪਹੁੰਚ ਚੁੱਕੇ ਨੇ। ਮੈਨੂੰ ਲੱਗਦਾ ਇਹ ਪਾਵਰ ਹੁੰਦੀ ਹੈ ਸੋਸ਼ਲ ਮੀਡੀਆ ਦੀ ਹੈ, ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਬਾਈ ਦੀ ਤਸਵੀਰ, ਵੀਡੀਓ ਵਾਇਰਲ ਹੋਈ ਤਾਂ ਉਸ ਤਰੀਕੇ ਦੇ ਨਾਲ ਦੇਖੋ ਕਿਵੇਂ ਲੋਕ ਇੱਥੇ ਪਹੁੰਚ ਚੁੱਕੇ ਨੇ। ਤਾਂ ਸੋਸ਼ਲ ਮੀਡੀਆ ਤੇ ਵੀਰ ਨੂੰ ਦੇਖ ਕੇ ਤੁਸੀਂ ਇੱਥੇ ਆਏ?
ਹਾਂਜੀ, ਇੰਸਟਾਗ੍ਰਾਮ ਤੋਂ ਹੀ ਦੇਖ ਕੇ ਆਏ ਆ ਉਰੇ।
ਕਿਵੇਂ ਲੱਗਿਆ, ਕਿਵੇਂ ਜਿਵੇਂ ਇਹਦੀ ਜਰਨੀ ਹੈ ਵੀਰ ਦੀ, ਜਿਵੇਂ ਆਪ ਆਪਣੇ ਪੈਰਾਂ ਦੇ ਉੱਤੇ ਖੜਾ ਹੋ ਰਿਹਾ ਹੈ ਔਰ ਕਹਿ ਰਿਹਾ ਕਿ ਬਾਹਰ ਨਹੀਂ ਜਾਣਾ, ਤਾਂ ਕੀ ਤੁਹਾਨੂੰ ਕੀ ਲੱਗਦਾ ਇਸ ਤੋਂ?
ਨਹੀਂ, ਇਹ ਬਹੁਤ ਵਧੀਆ ਕੀਤਾ ਇਹਨਾਂ ਨੇ ਇਹ ਕੰਮ ਸਟਾਰਟ ਕਰਕੇ। ਅੱਜ ਕੱਲ੍ਹ ਵੈਸੇ ਯੂਥ ਸੋਚਦਾ ਨਹੀਂ ਗਾ ਇਹ ਕੰਮ ਕਰਦੇ ਹੋਏ, ਬੜੀ ਸ਼ਰਮ ਮਹਿਸੂਸ ਕਰਦਾ, ਪਰ ਇਹ ਵੀਰੇ ਦੀ ਦੇਖ ਕੇ ਹੋਰ ਬੰਦੇ ਵੀ ਬਹੁਤ ਆਉਣਗੇ ਇਸ ਲਾਈਨ 'ਚ। ਵੈਸੇ fast food ਦਾ ਕੰਮ ਤਾਂ ਵਧੀਆ ਅੱਜ ਦੇ ਟਾਈਮ 'ਚ ਬਹੁਤ ਵਧੀਆ, ਬਹੁਤ ਸਕੋਪ ਹੈ।
ਬਾਈ, ਤੁਸੀਂ ਵੀ ਇੰਸਟਾਗ੍ਰਾਮ ਦੇਖੀ ਆਏ?
ਹਾਂਜੀ, ਇੰਸਟਾਗ੍ਰਾਮ ਦੇਖਿਆ ਸੀ, ਕੱਲ੍ਹ ਦੇਖੀ ਸੀ। ਅੱਜ ਅਸੀਂ ਫਿਰ ਟਰਾਈ ਕਰਨ ਆ ਗਏ ਜੀ ਕਿ ਦੇਖ ਕੇ ਆਈਏ ਕਿ ਬਾਈ ਨੂੰ ਸਪੋਰਟ ਕਰੀਏ ਕਿ ਕਿਵੇਂ ਦਾ ਟੇਸਟ ਇਹਨਾਂ ਦਾ।
ਇਹ ਵੀ ਆਪਣੇ ਪੰਜਾਬ 'ਚ ਹੀ ਹੈ ਨਾ ਕਿ ਪੰਜਾਬ 'ਚ ਜਦੋਂ ਆਪਾਂ ਨੂੰ ਲੱਗਦਾ ਕਿ ਆਪਣੇ ਨਾਲ ਦਾ ਤਰੱਕੀ ਕਰ ਰਿਹਾ ਤਾਂ ਉਹਨੂੰ ਹੋਰ ਆਪਾਂ ਸਪੋਰਟ ਹੀ ਕਰਦੇ ਹਾਂ ਔਰ ਅੱਗੇ ਆਉਂਦੇ ਹਾਂ ਉਹਦੇ ਵਾਸਤੇ।
ਹਾਂਜੀ, ਸਪੋਰਟ ਕਰਨੀ ਚਾਹੀਦੀ, ਇੱਕ ਵਾਰ ਜ਼ਰੂਰ ਆਉਣਾ ਚਾਹੀਦਾ ਜੀ ਸਾਰਿਆਂ ਨੂੰ। ਦੇਖੋ ਬਾਈ ਦਾ ਟੇਸਟ ਕਿਵੇਂ ਦਾ, ਮੋਟੀਵੇਟ ਕਰਨਾ ਚਾਹੀਦਾ ਬਾਈ ਨੂੰ। ਹਾਂਜੀ।
ਤਾਂ ਇਹਦੇ ਬਾਰੇ ਵੀ ਪੁੱਛਾਂਗੇ ਕਿ ਹਰਮਨ, ਕੀ ਕੀ ਆਈਟਮਸ ਕੀ ਕੀ ਤੁਸੀਂ ਰੱਖੀਆਂ ਹੋਈਆਂ ਨੇ?
ਮੇਰੇ ਕੋਲ ਸਰ ਸੈਂਡਵਿਚ ਹੁੰਦਾ, ਬਰਗਰ ਹੁੰਦਾ, ਸਬ ਹੁੰਦਾ। ਜੇ ਕਿਸੇ ਨੇ ਸਬਵੇ ਜਾਣਾ, ਸਬਵੇ ਜਾਣ ਦੀ ਲੋੜ ਨਹੀਂ, ਮੇਰੇ ਕੋਲ ਸਾਰਾ ਸਬਵੇ ਦਾ ਮਟੀਰੀਅਲ ਹੈ। ਮੈਂ ਤੁਹਾਨੂੰ ਦਿਖਾ ਦਿੰਦਾ, ਮਲਟੀਗ੍ਰੇਨ ਸਬ ਹੈ ਆ, ਮਲਟੀਗ੍ਰੇਨ ਸਬ ਹੈ, 12 ਇੰਚ, 9 ਇੰਚ ਵੀ ਹੈਗਾ, 6 ਇੰਚ ਵੀ ਹੈਗਾ, ਤੇ ਨੋਨ ਵੈਜ ਵੈਜ ਦੋਨੋਂ ਆਈਟਮਾਂ ਹੁੰਦੀਆਂ ਨੇ। ਹਾਂਜੀ।
ਤਾਂ ਹੈਲਦੀ ਨਾਲ ਨਾਲ food ਵੀ ਜਿਹੜਾ ਹੈਗਾ ਤੁਸੀਂ ਉਹ ਰੱਖਿਆ ਹੋਇਆ।
ਹਾਂਜੀ, ਬਿਲਕੁਲ। ਆ ਉਹਨੇ ਜੈਲਪੀਨੋਸ, ਇਹ ਵੀ ਨਾਲ ਹੈਲਦੀ ਰੱਖਿਆ ਹੋਇਆ, ਨਾਲ ਓਲਿਵਸ ਵੀ ਨੇ ਮੇਰੇ ਕੋਲ। ਬਾਕੀ ਆ ਪੱਪੂ ਭਾਜੀ ਨੇ, ਇਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕਰੀ ਹੈ ਸ਼ੁਰੂ ਤੋਂ ਹੀ। ਹਾਂਜੀ, ਇਹ ਸਾਹਮਣੇ।
ਬਾਈ ਨੂੰ ਵੀ ਦਿਖਾ ਦਿਓ। ਬਾਈ ਵੈਸੇ ਪੰਜਾਬੀ ਯੂਨੀਵਰਸਿਟੀ ਜਿਹੜੇ ਕੁਲਚੇ ਖਾਂਦੇ ਨੇ ਉਹਨਾਂ ਨੂੰ ਪਤਾ ਹੋਊਗਾ, ਬਾਈ ਦੇ ਕੁਲਚੇ ਬੜੇ ਮਸ਼ਹੂਰ ਨੇ, ਸਵਾਦ ਨੇ। ਤਾਂ ਤੁਹਾਡੀ ਵੀ ਸਪੋਰਟ ਇਹਨਾਂ ਨੂੰ ਰਹੀ ਪੂਰੀ, ਕਹਿੰਦੇ ਬਹੁਤ
ਹਾਂਜੀ, ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਜੀ।
ਅੱਛਾ, ਪਰ ਕਿਵੇਂ ਲੱਗਦਾ ਕਿਵੇਂ ਹੈ ਬਾਈ, ਕਿਉਂਕਿ ਤੁਸੀਂ ਤਾਂ ਹੁਣ ਆਪਸ 'ਚ ਗਵਾਂਢੀ ਹੋ ਗਏ ਹੋ ਹਨਾ, ਨਾਲ ਜਦੋਂ ਨੌਜਵਾਨ ਬੱਚੇ ਐਵੇਂ ਦਾ ਆ ਕੇ ਕੰਮ ਕਰਦੇ ਨੇ?
ਨਹੀਂ, ਪੰਜਾਬੀ ਨੂੰ ਪੰਜਾਬੀ ਦਾ ਸਾਥ ਦੇਣਾ ਚਾਹੀਦਾ ਜੀ।
ਇਹ ਪੰਜਾਬੀ ਪੰਜਾਬੀ ਮਦਦ ਕਰੇਗਾ ਤਾਂ ਹੀ ਕਾਮਯਾਬ ਹੋਏਗਾ ਜੀ। ਹਾਂਜੀ, ਓਕੇ ਜੀ, ਧੰਨਵਾਦ, ਇਹਨਾਂ ਦਾ ਸਾਥ ਦਿਓ ਜੀ ਪੰਜਾਬੀਆਂ ਦਾ।
ਧੰਨਵਾਦ ਭਾਈ। ਔਰ ਹਰਮਨ, ਜਿਵੇਂ ਕੀ ਕਹਿੰਦੇ ਆ, ਇਹ ਆਈਟਮਸ ਤੁਸੀਂ ਸਾਰੀਆਂ ਰੱਖੀਆਂ ਹੋਈਆਂ, ਫਿਰ ਪ੍ਰੈਪਰੇਸ਼ਨ ਘਰੇ ਹੀ ਸਾਰੀ ਤਿਆਰ ਕਰਦੇ ਹੋ ਆਪ?
ਹਾਂਜੀ, ਇਹ ਘਰ ਤੋਂ ਵੈਜਿਸ ਕੱਟ ਕੇ ਲੈ ਕੇ ਆਉਂਦਾ ਮੈਂ ਸਾਰੀਆਂ, ਤੇ ਸੋਸਿਸ ਵੀ ਸਾਰੀਆਂ ਉੱਧਰ ਹੀ, ਮਤਲਬ ਘਰ ਤੋਂ ਹੀ ਹੁੰਦਾ ਸਾਰਾ ਤਿਆਰ। ਇੱਧਰ ਆ ਕੇ ਤਾਂ ਸਿਰਫ ਪ੍ਰੈਪਰੇਸ਼ਨ ਹੁੰਦੀ ਹੈ ਨਾਲ ਦੇ ਨਾਲ।
ਕਿੰਨੇ ਵਜੇ ਸ਼ੁਰੂ ਕਰ ਦਿੰਦੇ ਹੋ ਪ੍ਰੈਪਰੇਸ਼ਨ?
ਮੈਂ 7:30 ਸ਼ੁਰੂ ਕਰਦਾ, ਅੱਜ ਥੋੜ੍ਹਾ ਲੇਟ ਹੋ ਗਿਆ। ਐਕਚੁਅਲੀ ਮੇਰੀ ਕਾਰਟ ਦੀ ਨਾ ਥੋੜ੍ਹੀ ਜਿਹੀ ਪ੍ਰੋਬਲਮ ਹੈ, ਬਾਈਕ ਦਾ ਇੰਜਨ ਮੇਰਾ ਪੁਰਾਣਾ ਹੈ ਬਾਈਕ, ਅਤੇ ਉਹ ਬਾਈਕ ਖਿੱਚ ਨਹੀਂ ਪਾਉਂਦਾ ਉਹਨੂੰ, ਕਾਰਟ ਨੂੰ।
ਆਹ ਤੁਹਾਡਾ ਬਾਈਕ ਹੈ, ਬਾਈਕ ਕਾਰਟ ਨੂੰ ਲਾ ਕੇ ਲੱਗਿਆ ਹੁੰਦਾ? ਅੱਛਾ ਅੱਛਾ।
ਹਾਂਜੀ, ਉਹ ਕਾਫੀ ਪੁਰਾਣਾ ਹੈ। ਅਤੇ ਇੱਕ ਮੇਰੀ ਕਾਰਟ ਵੀ ਨਾ ਕੋਈ ਜ਼ਿਆਦਾ ਵਧੀਆ ਨਹੀਂ ਬਣੀ। ਲੋਕ ਮੈਨੂੰ ਪੁੱਛਦੇ ਤੁਸੀਂ ਕਾਰਟ ਕਿੱਥੋਂ ਬਣਵਾਈ ਹੈ, ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਮੈਂ ਦਿੱਲੀ ਤੋਂ ਬਣਵਾਈ ਹੈ। ਇਹਦੀ ਬਾਰੀ ਨਾ ਥੋੜ੍ਹੀ ਥੋੜ੍ਹੀ ਦੇਰ ਬਾਅਦ ਖੁੱਲ੍ਹ ਜਾਂਦੀ ਹੈ ਰਸਤੇ 'ਚ, ਤਾਂ ਮੈਨੂੰ ਬੜਾ ਔਖਾ ਹੁੰਦਾ ਬਾਰ ਬਾਰ ਬੰਦ ਕਰਕੇ। ਆਉਂਦੇ ਆਉਂਦੇ ਮੈਨੂੰ 1.5 ਘੰਟਾ ਲੱਗ ਗਿਆ ਘਰ ਤੋਂ। ਹਾਂਜੀ, ਮੈਂ ਤੁਰਿਆ ਤਾਂ ਜਲਦੀ ਸੀਗਾ। ਹਾਂਜੀ ਸਰ।
ਹਰਮਨ, ਸੁਪਨਾ ਕੀ ਹੈ? ਕੀ ਹਰਮਨ ਚਾਹੁੰਦਾ ਕੀ ਹੈ? ਆਪਣੇ ਆਪ ਨੂੰ ਕਿਸ ਮੁਕਾਮ ਦੇ ਉੱਤੇ ਦੇਖਣਾ ਚਾਹੁੰਦਾ ਹੈ?
ਸਰ ਬਸ ਇਹੀ ਸੁਪਨਾ, ਕਿਸੇ ਅੱਗੇ ਕਦੀ ਜ਼ਿੰਦਗੀ 'ਚ ਹੱਥ ਨਾ ਅੱਡਣੇ ਪੈਣ, ਚਾਹੇ ਉਮਰ ਇੱਕ ਦਿਨ ਦੀ ਹੋਵੇ ਬਸ, ਪਰ ਹੱਥ ਨਾ ਅੱਡਣੇ ਪੈਣ, ਬਸ ਇੰਨਾ ਕੁ ਸੁਪਨਾ ਹੈ ਬਸ।
ਇਸ ਬਿਜ਼ਨਸ ਨੂੰ ਅੱਗੇ ਵੀ ਲੈ ਕੇ ਜਾਣਾ ਹੈ, ਸ਼ਾਪ ਤੱਕ ਰੈਸਟੋਰੈਂਟ ਫਰੈਂਚਾਈਜ਼ ਵੀ ਖੋਲ੍ਹਣ ਦਾ ਕੁਝ ਇਰਾਦਾ ਹੈ?
ਸਰ ਇੰਨਾ ਕੁਛ ਹਾਲੇ ਸੋਚਿਆ ਨਹੀਂ ਹੈਗਾ, ਜੇ ਰੱਬ ਨੇ ਚਾਹਿਆ, ਜਿਵੇਂ ਉੱਪਰ ਵਾਲਾ ਚਲਾਈ ਜਾਊਗਾ ਚੱਲੀ ਜਾਊਂਗਾ ਮੈਂ। ਹਾਲੇ ਤਾਂ ਮਤਲਬ ਇੱਧਰ ਹੀ, ਮਤਲਬ ਇੰਨਾ ਪਤਾ ਨਹੀਂ ਹੈਗਾ ਫਰੈਂਚਾਈਜ਼ੀ ਕਿਵੇਂ ਖੁੱਲ੍ਹਦੀ ਹੈ, ਕੀ ਹੁੰਦਾ ਉਹਦਾ ਸਿਸਟਮ ਮੈਨੂੰ ਪਤਾ ਨਹੀਂ ਹੈਗਾ ਹਾਲੇ। ਹਾਂਜੀ ਸਰ।
ਰੱਬ ਦੀ ਰਜ਼ਾ ਨੂੰ ਕਿਵੇਂ ਵੇਖਦੇ ਹੋ? ਰੱਬ 'ਚ ਕਿੰਨਾ ਕੁ ਭਰੋਸਾ ਰੱਖਦੇ?
ਰੱਬ 'ਚ ਹੀ ਸਰ ਯਕੀਨ ਕਰਦਾ ਮੈਂ, ਉਹਨੇ ਹੀ ਚਲਾਉਣਾ, ਉਹਨੇ ਹੀ ਸਰੀਰ ਦਿੱਤਾ ਹੈ। ਮਤਲਬ ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਉਹਦੇ ਹੁਕਮ ਤੋਂ ਬਾਹਰ ਤਾਂ ਕੁਛ ਵੀ ਨਹੀਂ ਹੈਗਾ, ਉਹਦੇ ਬਗੈਰ ਤਾਂ ਹਿੱਲਣਾ ਨਹੀਂ ਕੁਛ।
ਅੱਛਾ, ਐਂਡ ਦੇ ਵਿੱਚ ਕਿੰਨੇ ਕੁ ਲੋਕਾਂ ਨੇ ਕੰਪਲੀਮੈਂਟ ਦਿੱਤੇ ਕਿ ਦਿਲਜੀਤ ਵਰਗਾ ਲੱਗਦਾ ਤੂੰ?
ਕਈਆਂ ਨੇ ਦਿੱਤੇ ਆ ਵੀਰੇ, ਜਿਨ੍ਹਾਂ ਨੂੰ ਲੱਗਦਾ ਉਹਨਾਂ ਨੂੰ। ਮਤਲਬ ਮੈਂ ਸ਼ੁਰੂ ਤੋਂ ਹੀ ਵੀਰਾ ਮੇਰੀ ਇੰਸਪੀਰੇਸ਼ਨ ਰਿਹਾ, ਬਚਪਨ ਤੋਂ ਹੀ ਉਹਨੂੰ ਮੈਂ ਸੁਣਦਾ ਆਇਆ। ਮੇਰੇ ਫੋਨ 'ਚ ਮੇਰੀ ਫੋਟੋ ਘੱਟ, ਉਹ ਵੀਰੇ ਦੀਆਂ ਜ਼ਿਆਦਾ ਨੇ। ਹਾਂ, ਬਸ ਫੋਲੋ ਕਰਦਾ ਵੀਰੇ ਨੂੰ।
ਦਿਲਜੀਤ ਨੂੰ ਫੋਲੋ ਕਰਦੇ ਹੈਗੇ ਆ। ਔਰ ਪੱਗ ਵੀ ਉਸੇ ਸਟਾਈਲ ਦੀ ਔਰ ਪੱਗ ਵੀ ਉਸੇ ਕਰਕੇ ਹੀ ਬੰਨ੍ਹਦੇ ਹੋ?
ਨਹੀਂ, ਪੱਗ ਤਾਂ ਮੈਂ ਆਪਣੇ ਲਈ ਬੰਨ੍ਹਦਾ, ਸਰਦਾਰੀ ਕਰਕੇ ਬੰਨ੍ਹਦਾ, ਮੈਂ ਸਰਦਾਰ ਹਾਂ ਤਾਂ ਪੱਗ ਬੰਨ੍ਹਦਾ, ਉਹ ਮੈਂ ਕਿਸੇ ਨੂੰ ਫੋਲੋ ਕਰਕੇ ਨਹੀਂ ਬੰਨ੍ਹਦਾ। ਵੀਰੇ ਨੂੰ ਵੈਸੇ ਹੀ ਵੀਰਾ ਮੈਨੂੰ ਵਧੀਆ ਲੱਗਦਾ ਤਾਂ ਉਹਨੂੰ ਫੋਲੋ ਕਰਦਾ ਮੈਂ।
ਧੰਨਵਾਦ ਹਰਮਨ ਗੱਲਬਾਤ ਦੇ ਲਈ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਔਰ ਤੁਸੀਂ ਇਸੇ ਤਰੀਕੇ ਦੇ ਨਾਲ ਕੰਮ ਕਰਦੇ ਰਹੋ, ਤਰੱਕੀਆਂ ਹਾਸਲ ਕਰਦੇ ਰਹੋ। ਤਾਂ ਇਹ ਹਰਮਨ ਸੀ, ਹਰਮਨ ਨੇ ਕੰਮ ਸ਼ੁਰੂ ਕੀਤਾ ਔਰ ਇਹੋ ਜਿਹੀ ਤਸਵੀਰ ਸਾਨੂੰ ਦਿਖਾਉਣੀ ਇਸ ਕਰਕੇ ਵੀ ਲਾਜ਼ਮੀ ਹੋ ਜਾਂਦੀ ਕਿਉਂਕਿ ਪ੍ਰਵਾਸ ਬਹੁਤ ਹੋ ਰਿਹਾ ਹੈ ਸਾਡੇ ਪੰਜਾਬ ਦੇ ਵਿੱਚੋਂ, ਬਹੁਤ ਪ੍ਰਵਾਸ ਹੋ ਰਿਹਾ ਹੈ, ਬੱਚੇ ਵਿਦੇਸ਼ਾਂ ਨੂੰ ਜਾ ਰਹੇ ਨੇ, 25-25 30-30 ਲੱਖ ਮਾਪਿਆਂ ਦਾ ਲਾ ਕੇ ਬੱਚੇ ਪਰਦੇਸ ਜਾ ਰਹੇ ਨੇ ਔਰ ਪਰਦੇਸ ਦੇ ਵਿੱਚ ਵੀ ਹੁਣ ਉਹ ਹਾਲ ਨਹੀਂ ਰਿਹਾ, ਹਾਲ ਕੋਈ ਬਹੁਤੇ ਸੁਖਾਵੇਂ ਨਹੀਂ ਰਹੇ ਨੇ। ਉੱਥੇ ਰਿਸੈਸ਼ਨ ਬਹੁਤ ਜ਼ਿਆਦਾ ਹੈ, ਨੌਕਰੀਆਂ ਨਹੀਂ ਮਿਲ ਰਹੀਆਂ, ਬਹੁਤ ਸਾਰੀਆਂ ਖਬਰਾਂ ਨੌਜਵਾਨਾਂ ਦੀਆਂ ਮੌਤਾਂ ਦੀਆਂ ਸਾਹਮਣੇ ਆ ਰਹੀਆਂ ਨੇ। ਤਾਂ ਜਿੰਨਾ ਹੋ ਸਕੇ ਆਪਣੇ ਘਰਦਿਆਂ ਨਾਲ, ਆਪਣੀ ਜੜ੍ਹਾਂ ਦੇ ਨਾਲ ਜੁੜ ਕੇ ਰਹੋ। ਪੰਜਾਬ ਦੇ ਵਿੱਚ ਵੀ ਬਹੁਤ ਸਾਰੀ ਓਪਰਚੁਨਿਟੀਜ਼ ਹੈ, ਬਸ ਬੰਦੇ ਨੂੰ ਕੰਮ ਕਰਨ ਦਾ ਤਰੀਕਾ ਹੋਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਵੀ ਤੁਸੀਂ ਤਰੱਕੀ ਹਾਸਲ ਕਰ ਸਕਦੇ ਹੋ, ਜਿਸ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹਰਮਨ ਤੁਹਾਡੇ ਸਾਹਮਣੇ ਅਸੀਂ ਦਿਖਾਈ ਹੈ। ਜੇ ਤੁਸੀਂ ਵੀ ਹਰਮਨ ਦੇ ਵਾਂਗੂ ਸੋਚ ਰੱਖੋਗੇ ਤਾਂ ਕੰਮ ਬਹੁਤ ਸਾਰੇ ਨੇ, ਬਸ ਲੋੜ ਹੈ ਸਾਨੂੰ ਉਹਨੂੰ ਐਕਸਪਲੋਰ ਕਰਨ ਦੀ, ਉਸ ਨੂੰ ਸੋਚਣ ਦੀ, ਸਮਝਣ ਦੀ, ਤਾਂ ਸਾਡੇ ਵਾਸਤੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀ ਓਪਰਚੁਨਿਟੀਜ਼ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਗਗਨਦੀਪ ਸਿੰਘ, pro Punjab TV.